Nirpakh post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਕਾਬਦਾ ਅੱਜ ਭਵਾਨੀਗੜ੍ਹ ਪਹੁੰਚਿਆ, ਜਿੱਥੇ ਕਿ ਸਤਵੀਰ ਸਿੰਘ ਫਾਗਰਤ ਵੱਲੋਂ ਇੱਕ ਅਨੋਖੀ ਮਿਸਾਲ ਅ, ਕਾਇਮ ਕੀਤੀ ਗਈ ਹੈ। ਉਹਨਾਂ ਨੇ ਆਪਣੀ ਮਾਤਾ ਨੂੰ ਇੱਕ ਸੱਚੀ ਸ਼ਰਧਾਂਜਲੀ ਦਿੱਤੀ ਹੈ ਕਿ ਬੱਚਿਆਂ ਦਾ ਕੰਪੀਟੀਸ਼ਨ ਕਰਾਇਆ ਗਿਆ ਮਹਿੰਦੀ ਦਾ, ਜਿਸ ਵਿੱਚੋਂ ਬੱਚੇ ਫਸਟ ਤੇ ਸੈਕਿੰਡ ਅਤੇ ਥਰਡ ਆਏ ਤੇ ਉਹਨਾਂ ਨੂੰ ਪ੍ਰਾਈਜ਼ ਵੀ ਦਿੱਤੇ ਗਏ ਹਨ। ਬੱਚਿਆਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿਸ ਤਰ੍ਹਾਂ ਦਾ ਉਹ ਇਹ ਕੰਪੀਟੀਸ਼ਨ ਨੂੰ ਮੰਨਦੇ ਹਨ। ਕੀ ਨਾਮ ਹੈ ਬੇਟਾ?
ਤਮੰਨਾ।
ਬੇਟਾ, ਕਿਸ ਤਰ੍ਹਾਂ ਦਾ ਲੱਗਿਆ ਜੋ ਅੱਜ ਤੁਹਾਡਾ mehndi competition ਹੋਇਆ ਸੀ?
ਬਹੁਤ ਵਧੀਆ।
ਅਹ, ਅਹ, ਕਿੰਨੇ ਬੱਚੇ ਤੇ ਤੁਹਾਡੇ ਨਾਲ ਤੇ ਕੀ ਕੀ ਕੰਪੀਟੀਸ਼ਨ ਚ ਤੇ?
ਮੇਰੇ ਨਾਲ ਬੱਚੇ ਅੱਠ ਸੀਗੇ ਅਤੇ ਕੰਪੀਟੀਸ਼ਨ ਬਹੁਤ ਵਧੀਆ ਸੀਗਾ।
ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਬੇਟਾ ਜੋ ਅੱਜ ਤੁਹਾਡਾ ਇੱਥੇ ਇੱਕ mehndi competition ਹੋਇਆ?
ਮੈਨੂੰ ਤਾਂ ਬਹੁਤ ਅੱਛਾ ਲੱਗਿਆ।
ਕੰਪੀਟੀਸ਼ਨ ਅੱਜ ਇੱਥੇ ਹੋਇਆ ਤੇ mehndi competition ਹੋਇਆ ਤੇ ਤੁਹਾਨੂੰ ਪ੍ਰਾਈਜ਼ ਮਿਲੇ, ਅਹ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਿਆ ਸੀ।
ਹਾਂ, ਬੱਚਿਆਂ ਨੂੰ ਬਹੁਤ ਵਧੀਆ ਲੱਗਿਆ, ਵੈਸੇ ਨਰਵਸ ਹੋ ਗਏ ਸੀ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਜੋ ਇੱਥੇ ਪਹੁੰਚੇ ਪਹੁੰਚੇ। ਸਾਡੇ ਨਾਲ ਐਕਟਰ ਡਾਇਰੈਕਟਰ ਰਮੀ ਮਿੱਤਲ ਜੀ ਵੀ ਹਨ, ਜੋ ਕਿ ਅੱਜ ਸਤਵੀਰ ਸਿੰਘ ਦੇ ਘਰ ਪਹੁੰਚੇ ਹਨ। ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿਸ ਤਰ੍ਹਾਂ ਉਹ ਅੱਜ ਸਤਵੀਰ ਸਿੰਘ ਜੀ ਦੀ ਮਾਤਾ ਨੂੰ ਇੱਕ ਸਮੂਹਕ ਸ਼ਰਧਾਂਜਲੀ ਵੀ ਦੇ ਰਹੇ ਹਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਕਹਿਣਾ ਚਾਹੋਗੇ ਜੋ ਸਤਵੀਰ ਸਿੰਘ ਜੀ ਨੇ ਅੱਜ ਇੱਕ ਪ੍ਰੋਗਰਾਮ ਉਲੀਕਿਆ ਸੀ, ਆਪਦੀ ਮਾਤਾ ਜੀ ਨੂੰ ਸੱਚੀ ਸ਼ਰਧਾਂਜਲੀ ਦਿੱਤੀ?
ਮੈਂ ਬਹੁਤ ਬਹੁਤ ਆਭਾਰੀ ਹਾਂ ਤੁਹਾਡੇ ਚੈਨਲ ਦੇ ਪ੍ਰਤੀ, ਜਿੰਨੇ ਵੀ ਲੋਕ ਮੈਨੂੰ ਦੇਖ ਰਹੇ ਨੇ, ਜਿੰਨੇ ਵੀ ਦਰਸ਼ਕ ਮੈਨੂੰ ਦੇਖ ਰਹੇ ਨੇ। ਅੱਜ ਇੱਕ ਬਹੁਤ ਵੱਡੀ ਸ਼ਲਾਘਾ ਹੈ ਸਤੀ ਜੀ ਦੀ, ਕਿਉਂਕਿ ਅਕਸਰ ਜਦੋਂ ਕੋਈ ਵੀ ਆਪਾਂ ਸਾਲਾਨਾ ਬਰਸੀ ਕਰਦੇ ਹਾਂ ਤੇ ਲੋਕ ਪਾਠ ਕਰਾਉਂਦੇ ਆ, ਪੂਜਾ ਕਰਾਉਂਦੇ ਆ, ਤੇ ਇਹਨਾਂ ਨੇ ਪਾਠ ਪੂਜਾ ਦੇ ਨਾਲ ਨਾਲ ਇੱਕ ਇਹੋ ਜਿਹੀ ਮਿਸਾਲ ਕਾਇਮ ਕੀਤੀ ਹੈ ਕਿ ਮੇਰੇ ਖਿਆਲ ਦੇ ਵਿੱਚ ਇਹ ਸਭ ਨੂੰ ਕਰਨਾ ਚਾਹੀਦਾ ਹੈ ਕਿ ਉਹਨਾਂ ਨੇ ਆਪਣੀ ਮਾਤਾ ਜੀ ਸਰਦਾਰਨੀ ਹਰਪ੍ਰੀਤ ਕੌਰ ਜੀ ਨੂੰ ਜਿਹੜਾ ਹੈ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਹੈ ਉਹ ਦਿੱਤੀ ਹੈ। ਉਹਦੇ ਵਿੱਚ ਕਿੱਦਾਂ ਹੈ ਕਿ ਇਹਨਾਂ ਨੇ ਇੱਕ ਬੱਚਿਆਂ ਦਾ ਕੰਪੀਟੀਸ਼ਨ ਕਰਵਾਇਆ, ਉਹਨਾਂ ਨੂੰ ਇਨਾਮ ਦਿੱਤੇ, ਪੂਰਾ ਪਿੰਡ ਇਕੱਠਾ ਹੋਇਆ ਔਰ ਉਹਨਾਂ ਨੂੰ ਇਹਨਾਂ ਨੇ ਲੰਗਰ ਪਾਣੀ ਵੀ ਛਕਾ ਰਹੇ ਨੇ, ਉਹਨਾਂ ਦੀ ਸੇਵਾ ਵੀ ਕਰ ਰਹੇ ਨੇ। ਮਤਲਬ ਮੈਨੂੰ ਇਹ ਬਹੁਤ ਵਧੀਆ ਇੱਕ ਇਹਨਾਂ ਦਾ ਸ਼ਲਾਘਾ ਪੂਰਵਕ ਇਹ ਸਟੈਪ ਲੱਗਿਆ ਤੇ ਆਪਾਂ ਸਭ ਨੂੰ ਸ਼ਾਇਦ ਇੱਦਾਂ ਦਾ ਸਟੈਪ ਚੱਕਣਾ ਚਾਹੀਦਾ।
ਅਹ ਕੀ ਲੱਗਦਾ ਸਰ, ਤੁਹਾਡੀਆਂ ਪਹਿਲਾਂ ਵੀ ਫਿਲਮਾਂ ਆ ਚੁੱਕੀਆਂ ਨੇ, ਇੱਕ ਨਵੀਂ ਫਿਲਮ ਆ ਰਹੀ ਆ, ਉਸ ਬਾਰੇ ਅਹ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਮੇਰੀਆਂ ਪਹਿਲਾਂ ਦੋ ਫਿਲਮਾਂ ਆ ਚੁੱਕੀਆਂ ਨੇ ਜੀ, ਇਡੀਅਟ ਬॉयਜ਼ ਔਰ ਜੱਟ ਜਗਾੜੀ ਹੁੰਦੇ ਨੇ। ਆਹ ਮੇਰੀ ਤੀਜੀ ਫਿਲਮ ਆ ਰਹੀ ਹੈ ਜੀ, ਜੱਗੀ ਦੀ ਜੋੜੀ ਉਲਟ ਪੁਲਟ, ਔਰ ਇਹ ਇਸੇ ਸਾਲ ਦੇ ਵਿੱਚ ਅਸੀਂ ਰਿਲੀਜ਼ ਕਰ ਰਹੇ ਹਾਂ ਇਸ ਫਿਲਮ ਨੂੰ।
ਅਹ ਕਿਸ ਤਰ੍ਹਾਂ ਦੇ ਕਿਰਦਾਰ ਹੋਣਗੇ ਫਿਲਮ ਦੇ ਵਿੱਚ?
ਫਿਲਮ ਦੇ ਵਿੱਚ ਇਹ ਕਾਮੇਡੀ ਵੀ ਹੈ, ਥ੍ਰਿਲਰ ਵੀ ਹੈ ਔਰ ਇੱਕ ਜਿਹੜਾ ਮੈਸੇਜ ਹੈ ਇਸ ਫਿਲਮ ਦੇ ਵਿੱਚ, ਜਿਹੜਾ ਕਿ ਅਸੀਂ ਆਮ ਅੱਜ ਕੱਲ੍ਹ ਫਿਲਮਾਂ ਦੇਖਦੇ ਹਾਂ, ਕਿਉਂਕਿ ਅੱਜ ਕੱਲ੍ਹ ਫਿਲਮਾਂ ਦੇ ਐਂਟਰਟੇਨਿੰਗ ਦੇ ਨਾਲ ਨਾਲ ਅਗਰ ਆਪਾਂ ਨੂੰ ਇੱਕ ਅੱਛਾ ਮੈਸੇਜ ਮਿਲੇ ਫਿਲਮਾਂ ਦਾ ਤਾਂ ਸ਼ਾਇਦ ਹਰੇਕ ਬੰਦਾ ਫਿਲਮ ਦੇਖਣਾ ਪਸੰਦ ਕਰਦਾ। ਅਤੇ ਇਸ ਫਿਲਮ 'ਚ ਸਾਡਾ ਮੈਸੇਜ ਇਹ ਹੈ ਕਿ ਜਿਹੜਾ ਯੂਥ ਹੈ ਉਹ ਗਲਤ ਪਾਸੇ ਨਾ ਜਾ ਕੇ, ਅਗਰ ਉਹ ਪਿਆਰ ਦੇ ਚੱਕਰਾਂ 'ਚ ਪੈਂਦਾ ਅਤੇ ਅਗਰ ਉਹ ਇੰਟਰਕਾਸਟ ਦੇ ਵਿੱਚ ਪਿਆਰ ਕਰਦਾ ਅਤੇ ਉਹਨੂੰ ਆਪਾਂ ਨੂੰ ਐਕਸੈਪਟ ਪੇਰੈਂਟਸ ਨੂੰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਅ, ਇੱਕ ਚੰਗਾ ਮੈਸੇਜ ਤੁਹਾਡੇ ਵੱਲੋਂ ਇਸ ਫਿਲਮ ਦੇ ਵਿੱਚ ਉਲੀਕਿਆ ਗਿਆ।
ਜੀ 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 ਸਰ, ਇਹਦੇ ਵਿੱਚ ਇਹੀ ਦਿਖਾਇਆ ਕਿ ਜੇ ਸਾਡਾ ਇੰਟਰਕਾਸਟ ਅਸੀਂ ਮੁਹੱਬਤ ਕਰਦਾ ਬੰਦਾ ਕੋਈ, ਅਤੇ ਪੇਰੈਂਟਸ ਨੂੰ ਇਸ ਚੀਜ਼ ਨੂੰ ਐਕਸੈਪਟ ਕਰਨਾ ਚਾਹੀਦਾ ਕਿ ਨਾ ਕਿ ਉਹ ਭੱਜ ਕੇ ਵਿਆਹ ਕਰਾਵੇ ਜਾਂ ਆਪਣੇ ਆਪਣੀ ਪੱਗ ਨੂੰ ਦਾਗ ਲਾਵੇ, ਕੁੜੀ ਆਪਣੇ ਪਿਤਾ ਜੀ ਦੀ ਪੱਗ ਨੂੰ ਦਾਗ ਲਾਵੇ। ਉਹਦੇ ਵਿੱਚ ਕੀ ਹੁੰਦਾ ਕਿ ਪੇਰੈਂਟਸ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਹੁੰਦੇ। ਅਗਰ ਅਸੀਂ ਘਰ ਬੈਠ ਕੇ ਆਪਣੀ ਮਨ ਦੀ ਇੱਛਾ ਆਪਣੇ ਪੇਰੈਂਟਸ ਨਾਲ ਪ੍ਰਗਟ ਕਰੀਏ, ਤਾਂ ਕਿ ਉਹਨਾਂ ਨੂੰ ਦੱਸੀਏ ਕਿ ਅਸੀਂ ਆਹ ਕਰਨਾ ਚਾਹੁੰਦੇ ਹਾਂ, ਅਤੇ ਪੇਰੈਂਟਸ ਨੂੰ ਅਗਰ ਉਹ ਚੀਜ਼ ਪਸੰਦ ਆਵੇ ਤਾਂ ਉਹਨਾਂ ਨੂੰ ਇਹ ਰਿਸ਼ਤੇ ਨੂੰ ਕਬੂਲਣਾ ਚਾਹੀਦਾ ਹੈ। ਫਿਲਮ ਵਿੱਚ ਇਹੀ ਦਿਖਾਇਆ ਗਿਆ ਕਿ ਸਾਹਮਣੇ ਵਾਲਾ ਜਿਹੜਾ ਬੰਦਾ ਹੈ, ਤੁਹਾਡਾ ਪਾਰਟਨਰ ਹੈ, ਉਹ ਕੀ ਕਰਦਾ, ਕੀ ਨਹੀਂ ਕਰਦਾ, ਉਹਦੇ ਪੇਰੈਂਟਸ ਕੀ ਕਰਦੇ ਆ। ਅਗਰ ਅੱਛ ਅੱਛਾ ਖਾਨਦਾਨ ਹੈ ਤਾਂ ਸਾਨੂੰ ਇਸ ਚੀਜ਼ ਨੂੰ ਐਕਸੈਪਟ ਕਰਨਾ ਚਾਹੀਦਾ ਤਾਂ ਕਿ ਸਾਡਾ ਬੱਚਾ ਗਲਤ ਸਟੈਪ ਕਰਕੇ ਕਿਤੇ ਬਾਹਰ ਅੰਦਰ ਨਾ ਹੋਵੇ।
ਇਹ ਸਨ ਸਾਡੇ ਨਾਲ ਰਮੀ ਮਿੱਤਲ ਜੀ, ਜਿਨ੍ਹਾਂ ਨੇ ਕਿ ਆਪਣੀ ਆਉਣ ਵਾਲੀ ਫਿਲਮ ਬਾਰੇ ਇੱਕ ਚੰਗਾ ਮੈਸੇਜ ਦਿੱਤਾ ਹੈ। ਤੁਸੀਂ ਦੇਖਦੇ ਰਹੋ nirpakh post, ਮੈਂ ਹਰਪਾਲ ਸਿੰਘ ਘਾਬਦਾਂ, ਸੰਗਰੂਰ।